ਮੈਂ ਕੋਈ ਗਾਲ ਨਹੀਂ ਕੱਢੀ, ਕੋਈ ਕੁਛ ਨਹੀਂ ਕੀਤਾ। ਤੂੰ ਗਾਲਾਂ ਕੱਢਦੀ, ਮੈਂ ਕੱਢਦਾ? ਤੂੰ ਮਾਰ ਤਾਂ ਸਹੀ, ਇੱਕ ਤਾਂ ਮਾਰ। ਓਏ, ਨੇੜੇ ਨਾ, ਨੇੜੇ ਨਾ, ਪਿੱਛੇ ਰਹਿ। ਤੂੰ ਗਾਲ ਤਾਂ ਕੱਢ, ਹੁਣ ਮਾਰ, ਇੱਕ ਤਾਂ ਮਾਰ। ਸਾਰੇ ਦੇ ਵਿੱਚ ਐਵੇਂ ਕਰੀਦਾ? ਓਏ, ਗੱਲ ਕਰਨੀ ਜਿਹੜੀ ਬੰਦਿਆਂ ਤਰ੍ਹਾਂ ਮੂੰਹ ਤੇ ਗੱਲ ਕਰ।
ਮਾਰ ਸਹੀ, ਮਾਰ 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 ਮਾਰ।
ਨਹੀਂ, ਤੂੰ ਜ਼ਿਆਦਾ ਟੱਟੀ ਛੁੱਟੀ ਵੀ।
ਹਾਂ, ਛੁੱਟੀ ਵੀ ਆ।
ਛੁੱਟੀ ਵੀ ਆ।
ਛੁੱਟੀ ਵੀ ਆ, ਠੱਟੀ।
ਤੂੰ ਠੇਕੀ ਲੱਗਦੀ ਨਹੀਂ ਪਿੰਡ ਦੀ?
ਹਾਂ, ਲੱਗ ਮੁੱਲ ਲਈਏ ਪੈਸੇ।
ਮੁੱਲ ਲਈ, ਤੂੰ ਖਾਸ ਕੰਮ ਕਿਹੜਾ?
ਗੱਲ ਕਰਾਏ।
ਚਾਰ ਪੈਕਟ ਦੋ ਆਕੜ ਗਈ।
ਮਹਿਲਾ ਨੇ ਭਰੀ ਪੰਚਾਇਤ ਤੇ ਚਲਾਤੀ ਇੱਟ।
ਸੀਮੇ ਨੂੰ ਸਾਰਾ ਪਿੰਡ ਗੰਦਾ ਉਹ ਕੀਤੀ ਖੜੀ ਹੈ। ਹੈਂ? ਸਾਨੂੰ ਕਹਿੰਦੇ ਜੇ ਅਸਾਂ ਦੀ ਮਿਹਨਤ ਕਰਦੇ ਆ। ਹੁਣ ਕੀ ਬੋਲਦਾ ਬੈਠਾ?
ਉਹ ਨਾਲ ਜਾਂਦੀ ਕਿਸੇ ਦੇ ਨਾਲ।
ਪਿੰਡ 'ਚ ਹੋਇਆ ਜ਼ਬਰਦਸਤ ਹੰਗਾਮਾ।
ਮੈਂ ਗਾਲ ਕੱਢ ਦੱਸ ਨਹੀਂ।
ਮੈਂ ਕੋਈ ਗਾਲ ਨਹੀਂ ਕੱਢੀ, ਕੋਈ ਕੁਛ ਨਹੀਂ ਕੀਤਾ। ਤੂੰ ਗਾਲਾਂ ਕੱਢਦੀ, ਮੈਂ ਕੱਢਦਾ?
ਹੰਗਾਮੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਹੋਈ ਵਾਇਰਲ।
ਗੱਲ ਕਰਨੀ ਜਿਹੜੀ ਬੰਦਿਆਂ ਤਰ੍ਹਾਂ ਮੂੰਹ ਤੇ ਗੱਲ ਕਰ।
ਮਾਰ ਸਹੀ, ਮਾਰ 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 ਮਾਰ।
ਜੀ ਹਾਂ, ਜਾਣਕਾਰੀ ਮੁਤਾਬਕ ਪੂਰੇ ਪਿੰਡ ਦੀ ਪੰਚਾਇਤ ਸਰਕਾਰੀ ਖਾਲ ਕੱਢਣ ਲਈ ਇਕੱਠੀ ਹੋਈ ਸੀ। ਜਿਉਂ ਹੀ ਪੰਚਾਇਤ ਪਿੰਡ ਦੇ ਛੱਪੜ ਦੇ ਕੰਢੇ ਪਹੁੰਚੀ, ਮਹਿਲਾ ਨੇ ਮੌਕੇ ਤੇ ਬਵਾਲ ਖੜਾ ਕਰ ਦਿੱਤਾ। ਮਹਿਲਾ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ। ਜੰਮ ਕੇ ਦੋਵਾਂ ਧਿਰਾਂ ਵਿਚਾਲੇ ਤਕਰਾਰ ਸ਼ੁਰੂ ਹੋ ਗਈ। ਇਸ ਦੌਰਾਨ ਆਪੇ ਤੋਂ ਬਾਹਰ ਹੋਈ ਇਸ ਮਹਿਲਾ ਨੇ ਪੰਚਾਇਤ ਤੇ ਇੱਟ ਚਲਾ ਦਿੱਤੀ। ਇਸ ਦੌਰਾਨ ਦੋਵੇਂ ਧਿਰਾਂ ਵਿਚਾਲੇ ਕਾਫੀ ਸਮਾਂ ਹੰਗਾਮਾ ਹੁੰਦਾ ਦਿਖਾਈ ਦਿੱਤਾ ਹੈ।
ਮੈਂ ਕੋਈ ਗਾਲ ਨਹੀਂ ਕੱਢੀ, ਕੋਈ ਕੁਛ ਨਹੀਂ ਕੀਤਾ। ਤੂੰ ਗਾਲਾਂ ਕੱਢਦੀ, ਮੈਂ ਕੱਢਦਾ? ਤੂੰ ਮਾਰ ਤਾਂ ਸਹੀ, ਇੱਕ ਤਾਂ ਮਾਰ। ਓਏ, ਨੇੜੇ ਨਾ, ਨੇੜੇ ਨਾ, ਪਿੱਛੇ ਰਹਿ। ਤੂੰ ਗਾਲ ਤਾਂ ਕੱਢ, ਹੁਣ ਮਾਰ, ਇੱਕ ਤਾਂ ਮਾਰ। ਸਾਰੇ ਦੇ ਵਿੱਚ ਐਵੇਂ ਕਰੀਦਾ?
ਓਏ, ਗੱਲ ਕਰਨੀ ਜਿਹੜੀ ਮਾਰ ਸਹੀ, ਮਾਰ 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 ਮਾਰ।
ਬੰਦਿਆਂ ਤਰ੍ਹਾਂ ਮੂੰਹ ਤੇ ਗੱਲ ਕਰ। ਨਹੀਂ, ਤੂੰ ਜ਼ਿਆਦਾ ਟੱਟੀ ਛੁੱਟੀ ਵੀ।
ਹਾਂ, ਛੁੱਟੀ ਵੀ ਆ। ਛੁੱਟੀ ਵੀ ਆ, ਠੱਟੀ।
ਤੂੰ ਠੇਕੀ ਲੱਗਦੀ ਨਹੀਂ ਪਿੰਡ ਦੀ?
ਹਾਂ, ਲੱਗ ਮੁੱਲ ਲਈਏ ਪੈਸੇ।
ਮੁੱਲ ਲਈ, ਤੂੰ ਖਾਸ ਕੰਮ ਕਿਹੜਾ?
ਗੱਲ ਕਰਾਏ।
ਚਾਰ ਪੈਕਟ ਦੋ ਆਕੜ ਗਈ।
ਪਿੰਡ 'ਚ ਹੋਏ ਜ਼ਬਰਦਸਤ ਹੰਗਾਮੇ ਦੀਆਂ ਇਹ ਤਸਵੀਰਾਂ ਜਲਾਲਾਬਾਦ ਦੇ ਪਿੰਡ ਹਜ਼ਾਰਾ ਰਾਮ ਸਿੰਘ ਵਾਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇਹ ਮਹਿਲਾ ਅਤੇ ਪਿੰਡ ਦੀ ਪੰਚਾਇਤ ਆਹਮੋ ਸਾਹਮਣੇ ਹੁੰਦੀ ਦਿਖਾਈ ਦਿੱਤੀ ਹੈ। ਇਸ ਘਟਨਾ ਨੂੰ ਲੈ ਕੇ ਪਿੰਡ ਦੇ ਸਰਪੰਚ ਤੇ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਸਰਕਾਰੀ ਖਾਲ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਮਹਿਲਾ ਨੇ ਉਹਨਾਂ ਤੇ ਹਮਲਾ ਕਰ ਦਿੱਤਾ। ਇਸ ਦੇ ਨਾਲ ਹੀ ਪੰਚਾਇਤ ਵੱਲੋਂ ਮਹਿਲਾ ਤੇ ਹੋਰ ਵੀ ਗੰਭੀਰ ਇਲਜ਼ਾਮ ਲਗਾਏ ਗਏ ਨੇ।
ਬਿਲਕੁਲ ਜੀ, ਔਰਤ ਬਿਲਕੁਲ ਗਲਤ ਹੈ। ਜੋ ਵੀ ਕੋਈ ਮੰਨ ਲਓ ਸੱਚਾਈ ਦਾ ਨਾਂ ਲੈਂਦਾ ਹੈ ਤੇ ਉਹਨਾਂ ਕੋਲ ਨਜਾਇਜ਼ ਲੈ ਕੇ ਦਾਖਲ ਹੋ ਜਾਂਦੇ ਨੇ, ਦਬਾਅ ਪਾਉਂਦੇ ਨੇ ਕੁੱਲ ਮਿਲਾ ਕੇ ਪਿੰਡ ਤੇ।
ਹੂੰ ਹੂੰ।
ਕੰਮ ਨਜਾਇਜ਼ ਆਪ ਖੁਦ ਕਰਦੇ ਨੇ ਗਲਤ ਕੰਮ ਨਸ਼ੇ ਦਾ ਕਰਦੇ ਨੇ।
ਕੀ ਕੰਮ ਕਰਦੇ ਨੇ?
ਇੱਥੇ ਤਾਂ ਇੱਕ ਬਸ ਘੁੰਮਣ ਹੀ ਆਉਂਦੇ ਅੱਜ ਵੀ ਸਮਾਨ ਸਾਡਾ ਬਾਰਡਰ ਪੱਟੀ ਦੇ ਨੇੜੇ ਪਿੰਡ ਆ ਵੀ ਰਾਤ ਨੂੰ ਸਮਗਲਿੰਗ ਕਰਕੇ ਵੇਚਦੇ ਮਾਂ ਪੁੱਤਰ ਚੰਡੀਗੜ੍ਹ ਆ।
ਹੂੰ
ਆਪ ਖੁਦ ਸਾਰੇ 20 ਬੰਦੇ ਨੂੰ ਕਹਿ ਦਿੰਦਾ ਮੁੰਡਾ ਵੀ ਮੈਂ 2 ਕਿਲੋ ਮਾਲ ਚਿੱਟਾ ਲੈ ਕੇ ਵੇਚਣ ਚੱਲਿਆ।
ਹੂੰ
ਪਰਸੋਂ ਦਾ ਨਾਂ ਹੈ ਮੁੰਡੇ ਦਾ। ਉਹਦੇ ਉਹ ਪਹਿਲਾਂ ਵੀ ਜਿਹੜਾ 4 ਕਿਲੋ ਫੜੀਚੇ ਸੀ, ਉਹਦੇ ਚ ਦੋ ਦੋ ਬਾਕੀ ਮੁੰਡੇ ਅੰਦਰ ਆ ਤੇ ਇਹਦਾ ਨਾਂ ਨਹੀਂ ਆਇਆ ਤੇ ਉਹਨਾਂ ਨੇ ਵੀ 2 ਕਿਲੋ ਵੇਚਣ ਮਾਲ ਆਪ ਗਿਆ ਸੀ ਉਹਦਾ ਮੁੰਡਾ।
ਹੂੰ
ਤੇ ਜਦੋਂ ਕੋਈ ਇਹਨੂੰ ਅਸੀਂ ਨਸ਼ੇ ਦੇ ਵਿਰੁੱਧ ਚੱਲੇ ਆ ਤੇ ਕੁਦਰਤੀ ਅਸੀਂ ਨਸ਼ੇ ਵਿਰੁੱਧ ਕਿਹਾ ਤੇ ਉਹ ਬਹਾਨਾ ਉਹ ਬਣਾਉਂਦੇ ਨੇ ਵੀ ਸਾਨੂੰ ਨਸ਼ੇ ਤੋਂ ਨਾ ਰੋਕਣ, ਤੇ ਅਸੀਂ ਸਰਕਾਰੀ ਖਾਲਾ ਨਾਲ ਬਣਾਉਣਾ ਸੀ, ਪੰਚਾਇਤੀ ਥਾਂ ਤੇ ਨਾ ਕੰਧ ਬਣਾ ਰੱਖੀ ਹੈ, ਤੁਸੀਂ ਆਪ ਉੱਤੇ ਵੇਖੀਏ ਸਾਰੀ ਜਿਹਦੇ ਵਿੱਚ ਸਾਰਿਆਂ ਨੂੰ ਬੇਪਰਦ ਗਾਲੀ ਕੱਢਦੀ ਏ।
ਹੂੰ ਹੂੰ
ਅਸੀਂ ਐਕਸ਼ਨ ਇਹ ਲੈ ਰਹੇ ਵੀ ਜੋ ਵੀ ਪਿੰਡ 'ਚ ਇਹਨਾਂ ਦੀ ਸਹਾਇਤਾ ਕਰੇਗਾ, ਅਸੀਂ ਉਹਨਾਂ ਤੋਂ ਵੀ ਪਿੰਡ ਤੋਂ ਬਾਈਕਾਟ ਕਰਾਂਗੇ। ਜੋ ਇਹਨਾਂ ਦੀ ਸਪੋਰਟ ਕਰੇਗਾ, ਅਸੀਂ ਨਾ ਇਹਨਾਂ ਦੀ ਪਿੰਡ 'ਚ ਵੋਟ ਹੈ, ਨਾ ਕੋਈ ਇਹਨਾਂ ਦਾ ਮੀਟਰ ਹੈ, ਬਸ ਨਜਾਇਜ਼ ਧੱਕੇ ਨਾਲ ਹੀ ਰਹੀ ਜਾਂਦੇ ਆ।
ਹੂੰ
ਅਸੀਂ ਸਾਰੇ ਐਸਡੀਐਮ ਨੂੰ ਵੀ ਕਹਿ ਦਿੰਦੇ ਹਾਂ, ਸਾਰਾ ਮਤਾ ਪਾ ਕੇ ਦੇ ਦਿੰਦੇ ਹਾਂ ਵੀ ਇਹ ਘਰ ਸਾਡੇ ਪਿੰਡ ਤੋਂ ਕੋਈ ਇਹਨਾਂ ਦਾ ਹੁੱਕਾ ਪਾਣੀ ਅਸੀਂ ਬੰਦ ਹੀ ਕਰਨ ਲੱਗੇ ਹਾਂ।
2-3 ਦਿਨ ਹੋ ਗਏ ਪੰਚਾਇਤ ਨਾਲ ਚੱਲਦਾ ਪਿਆ ਹੈ।
ਹੂੰ
ਆਪਾਂ ਤਾਂ ਅਰਜੀ ਤੌਰ ਦੇ ਨਾਲ ਗਏ ਚਲੇ ਬੰਦਿਆਂ ਦੇ ਨਾਲ ਵੀ ਮੱਤ ਦਾ ਨਾਂ ਲੈ ਵੀ ਤੂੰ ਗਾਲ ਨਾ ਹਰ ਇੱਕ ਨੂੰ ਕੱਢ। ਉਹ ਹੁਣ ਤਾਂ ਤੁਹਾਡੇ ਕੋਲ ਹੀ ਅੱਗੋਂ ਇੱਟਾਂ ਮਾਰਨ ਲੱਗ ਪਈ, ਦਸਤਾ ਕੱਢ ਲੈਂਦਾ ਸੀ ਅੰਦਰੋਂ, ਕਿਹੜਾ ਕਿਹੜਾ ਬੋਲੇ ਉਹਨੂੰ ਗਾਲਾਂ।
ਹੂੰ।
ਭਈ ਉਹ ਮੱਤ ਦਾ ਨਾਂ ਲੈ ਵੀ ਤੂੰ ਬੰਦੀ ਬਣ ਜਾ, ਐਵੇਂ ਨਾ ਸਾਰਿਆਂ ਨੂੰ ਗਾਲੀ ਕੱਢ।
ਰੌਲਾ ਕੀ ਹੈ? ਕਿਹੜੀ ਗੱਲ ਦਾ ਰੌਲਾ?
ਰੋਲਾ ਸਾਰੇ ਖਾਲੇ ਦਾ ਹੈਗਾ ਹੈ ਵੀ ਖਾਲਾ ਪੰਚਾਇਤ ਨੇ ਬਣਾਉਣਾ ਤੇ ਇਹ ਕਹਿੰਦੇ ਅਸੀਂ ਬਣਨ ਨਹੀਂ ਦੇਣਾ।
ਹੂੰ ਹੂੰ
ਪਹਿਲਾਂ ਸੜਕ ਨਹੀਂ ਛੱਡਦੀ ਸੀ, ਪੱਕੀ ਸੜਕ ਤੇ ਆਂਦੀ ਮੈਂ ਗੇਟ ਲਾਣਾ ਹੈ।
ਹੂੰ।
ਇਹ ਸਾਰੇ ਹਾਂ ਵੀ ਇਹ ਸੜਕ ਅਗਾ ਛੱਡੀ ਤਾਂ ਹੈ, ਅਗਾ ਪੈਲਸ ਬਣਾਉਣਾ ਹੈ। ਮੁੱਲ ਇਹਨੂੰ ਨਾ ਪ੍ਰੱਪੀ ਤੌਰ ਤੇ ਕਿਸੇ ਦਿੱਤੀ ਥਾਂ 2 ਮਰਲੇ ਤੇ ਬਾਕੀ ਇਹਨਾਂ ਕਬਜ਼ਾ ਕੁਬਜ਼ਾ ਪਰਾਂ ਪਟਵਾਇਆ ਹੈਗਾ ਤੇ ਇਹਨਾਂ ਮਿੱਟੀ ਮੁੱਟੀ ਪਾ ਦੇ ਨਾਲ ਹੋਰ ਵੱਲ ਲਈ।
ਅੱਛਾ ਜੀ।
ਇਹ ਖਾਲਾ ਬਣਨ ਨਹੀਂ ਦਿੰਦੀ, ਨਾ ਉਰੂ ਸੜਕਾਂ ਦੀ ਮੈਂ ਲੰਘਣ ਹੀ ਨਹੀਂ ਦੇਣੀ।
ਹੂੰ
ਵੀ ਸੜਕ ਪੱਕੀ ਬਣੀ ਖੜੀ ਉੱਥੇ ਆਂਦੀ ਮੈਂ ਗੇਟ ਲਾਣਾ ਹੈ।
ਉਧਰ ਇਸ ਮਾਮਲੇ 'ਚ ਜਦੋਂ ਇਸ ਮਹਿਲਾ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਦਾ ਕੀ ਕਹਿਣਾ ਹੈ, ਹੁਣ ਇਹ ਵੀ ਤੁਸੀਂ ਉਸ ਦੇ ਮੂੰਹੋਂ ਹੀ ਸੁਣ ਲਓ।
ਸ਼ਨੀਵਾਰ ਅਸੀਂ ਆਏ ਹਾਂ, ਠੀਕ ਹੈ, ਚੰਡੀਗੜ੍ਹ ਤੋਂ। ਅਸੀਂ ਆ ਕੇ ਨਾ ਸਾਨੂੰ ਕਹਿੰਦੇ ਅਸੀਂ ਖਾਲਾ ਬਣਾਉਣਾ ਹੈ ਤੇ ਅਸੀਂ ਕਿਹਾ ਚੱਲ ਠੀਕ ਹੈ। ਇਹਨਾਂ ਨੇ ਲੱਕੜਾਂ ਵਢ ਦੇਣਾ, ਅਸੀਂ ਵਢਾ ਦਿੱਤੀਆਂ, ਸਾਰੇ ਸਾਹਮਣੇ ਲੱਕੜਾਂ ਪਈਆਂ ਨੇ, ਵਢਾ ਤੇ ਫਿਰ ਸਾਨੂੰ ਕਹਿੰਦਾ ਟੈਂਕੀ, ਮੈਂ ਕਿਹਾ ਟੈਂਕੀ ਚੁੱਕ ਤੇ ਪਾਸੇ ਰੱਖ ਲੈਣੀ।
ਹੂੰ
ਅਸੀਂ ਚੁੱਕ ਤੇ ਟੈਂਕੀ ਪਾਸੇ ਰੱਖ ਗਏ ਮਾਂ ਪੁੱਤਰ, ਠੀਕ ਹੈ। ਵਿਹੜਾ ਸਾਰਾ ਖਾਲੀ ਕਰ ਗਿਆ, ਸਿਰਫ ਸਾਡੇ ਇੱਟਾਂ ਉੱਥੇ ਜੁੜੇ ਹੋਏ ਸੀ ਚੱਠਾ। ਇਹ ਉਦੋਂ ਕਹਿੰਦਾ ਸਰਪੰਚ ਵੀ ਸਾਡੀ ਆਦੀ ਇੱਟਾਂ ਵੀ ਚੱਕ ਲਓ, ਅਸੀਂ ਆਦੀ ਇੱਟਾਂ ਚੱਕ ਲੈਂਦੇ। ਇਹਨੇ ਕੀ ਕੰਮ ਕੀਤਾ, ਮਗਰੋਂ ਛੁੱਟੀ ਹੁੰਦੀ ਹੈ ਨਰੇਗਾ ਵਾਲੇ ਨੂੰ ਐਤਵਾਰ, ਬੰਦੇ ਬੰਦੇ ਲਿਆ ਕੇ ਸਾਡੇ ਇੱਟਾਂ ਸੱਟਣ ਲੱਗ ਗਏ ਨੇ। ਫਿਰ ਸਾਡੇ ਮੁੰਡੇ ਨੇ ਨਾਮ ਲਿਆ ਏ ਤੇ ਸਾਡੇ ਮੁੰਡੇ ਦੇ ਗਲ ਪੈ ਗਏ ਨਾ, ਕਹੀ ਪਈ ਉੱਥੇ, ਕਹੀ ਵੀ ਮਾਰੀ ਨੇ ਦੋ ਵਾਰੀ।
ਹੂੰ।
ਉਹ ਚਿੱਟੇ ਵਾਲਾ ਮੁੰਡਾ ਹੈਗਾ ਪੀਸੀ ਪੀਸੀ, ਉਹਨੂੰ ਕਹਿੰਦਾ ਮਾਰ, ਚਿੱਟਾ ਲਵਾ ਕੇ ਆਪ ਖੁਦ ਜੇ ਰੋਕ ਨਹੀਂ ਸਕਦਾ ਨਸ਼ੇ ਵਾਲੇ ਨੂੰ, ਇਹ ਆਪ ਕੰਮ ਕਰ ਸਕਦਾ, ਫਿਰ ਸਰਪੰਚ ਕਾਹਦਾ ਬਣਿਆ ਹੋਇਆ ਹੈ? ਵੀ ਉਹ ਸਾਨੂੰ ਇਨਸਾਫ ਦਿੱਤਾ ਜਾਵੇ। ਇਹ ਵਾਰ-ਵਾਰ ਕਹਿੰਦੇ ਪਿੰਡ ਚੋਂ ਬਾਹਰ ਕੱਢ ਦੇਣ, ਕਿਹਨਾਂ ਕੋਲ ਕੱਢਣ? ਸਾਡਾ ਕੋਈ 2 ਨੰਬਰ ਦਾ ਕੰਮ ਵੇਖਣ ਪਿੰਡ ਚੋਂ ਬਾਹਰ ਕੱਢਣਗੇ? ਅਸੀਂ ਕੋਈ ਗਲਤ ਕੰਮ ਕਰਦੇ ਆ?
ਭਖੇ ਇਸ ਵਿਵਾਦ ਤੋਂ ਬਾਅਦ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ। ਦੋਵਾਂ ਧਿਰਾਂ ਨੂੰ ਪੁਲਿਸ ਵੱਲੋਂ ਸ਼ਾਂਤ ਕਰਵਾਇਆ ਗਿਆ ਹੈ। ਅਜੇ ਤੱਕ ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਦੇਖਣਾ ਹੋਵੇਗਾ ਪੁਲਿਸ ਇਸ ਮਾਮਲੇ 'ਚ ਅੱਗੇ ਕੀ ਕਾਰਵਾਈ ਅਮਲ 'ਚ ਲਿਆਉਂਦੀ ਹੈ, ਪਰ ਸਾਹਮਣੇ ਆਈਆਂ ਇਹਨਾਂ ਤਸਵੀਰਾਂ ਨੇ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। Jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।